ਆਪਣੇ ਨਾਲ ਬਾਈ ਦਲਜੀਤ ਆ, ਜਿਹੜਾ ਆਲੂਆਂ ਦਾ ਇੱਕ ਬਹੁਤ ਆਲਾ ਕਿਸਮ ਦੀ ਖੇਤੀ ਕਰਦੇ ਆ। ਤੁਸੀਂ ਮੈਂ ਦਿਖਾਵਾਂ ਬਾਈ ਹੁਣਾਂ ਦੇ ਜੇ ਆਲੂ ਤਾਂ ਤੁਸੀਂ ਵੇਖ ਕੇ ਮਹਿਸੂਸ ਕਰ ਸਕਦੇ ਆ ਵੀ ਆਪਾਂ ਕਿਹੋ ਜਿਹੇ ਕਿਸਾਨ ਦੇ ਕੋਲੇ ਖੜੇ ਆ। ਕੋਕਰੀ ਦੇ ਵਿੱਚ ਆਪਾਂ ਖੜੇ ਆ, ਮੋਗੇ ਜ਼ਿਲ੍ਹੇ ਦਾ ਪਿੰਡ ਕੋਕਰੀ ਆ। ਕੋਕਰੀ ਦੇ ਵਿੱਚ ਬਾਈ ਦਲਜੀਤ ਦੇ ਫਾਰਮ ਤੇ ਖੜੇ ਆ, ਬਹੁਤ ਚੰਗੀ ਖੇਤੀ ਕਰਦੇ ਆ। ਤਾਂ ਇਹ ਅੱਜ ਆਪਾਂ ਨੂੰ ਇੱਥੇ ਆਪਾਂ ਮੂੰਗੀ ਦੀ ਜਾਣਕਾਰੀ ਲਵਾਂਗੇ ਕਿ ਮੂੰਗੀ ਬਾਰੇ ਆਪਾਂ ਤੁਹਾਨੂੰ ਟੋਟਲ ਜਾਣਕਾਰੀ ਦੇਵਾਂਗੇ ਕਿ ਮੂੰਗੀ ਨੂੰ ਰੋਗ ਕਿਹੜੇ ਪੈ ਸਕਦੇ ਆ, ਮੂੰਗੀ ਨੂੰ ਕਿੰਨੇ ਕੁ ਪਾਣੀ ਦੀ ਲੋੜ ਹੁੰਦੀ ਹੈ, ਮੂੰਗੀ ਕਿਹੜੀ ਰੁੱਤ ਦੇ ਵਿੱਚ ਵਧੀਆ ਨਿਕਲਦੀ ਹੈ ਤੇ ਕਿਹੜੀ ਮੂੰਗੀ ਜ਼ਿਆਦਾ ਵਧੀਆ ਨਿਕਲਦੀ ਹੈ। ਆਪਾਂ ਸਾਰੀ ਗੱਲਬਾਤ ਕਰਾਂਗੇ। ਆਪਣੇ ਨਾਲ ਇੱਕ ਸੀਡ ਦੀ ਕੰਪਨੀ ਵੀ ਆ, ਮਧੂਸੂਦਨ ਸੀਡ ਆ, ਉਹਨਾਂ ਦਾ ਮੂੰਗੀ ਦਾ ਬੀਜ ਆ, ਉਹਨਾਂ ਤੋਂ ਵੀ ਜਾਣਕਾਰੀ ਲਵਾਂਗੇ। ਬਾਈ ਦਲਜੀਤ ਹੋਣਾ ਤੋਂ ਪਹਿਲਾਂ ਜਾਣਕਾਰੀ ਲਵਾਂਗੇ। ਸਾਰੇ ਬੰਦਿਆਂ ਦਾ ਆਪਾਂ ਸਵਾਗਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੁਛ ਬੰਦਿਆਂ ਨੂੰ ਅਸੀਂ ਉਡੀਕਦਿਆਂ ਨੂੰ ਲੇਟ ਹੋ ਗਏ ਤੇ ਕੁਛ ਬੰਦੇ ਸਾਨੂੰ ਉਡੀਕਦੇ ਲੇਟ ਹੋ ਗਏ, ਹਨਾ ਬਾਈ? ਐਵੇਂ ਹੈ ਨਾ ਗੱਲਬਾਤ? ਹਾਂ, ਸਾਰੇ ਸਾਰੇ ਸੱਜਣ ਪਿਆਰ ਕਰਨ ਵਾਲੇ। ਅਸਲ ਦੇ ਵਿੱਚ ਅੱਜ ਅਸੀਂ ਪਿਆਰ ਕਰਨ ਵਾਲੇ ਸੱਜਣਾਂ ਨੂੰ ਮਿਲਣ ਦਾ ਇੱਕ ਬਹਾਨਾ ਜਿਹਾ ਵੀ ਬਣਾ ਲਿਆ ਵੀ ਇਹਨੇ ਨਾਲ ਅਸੀਂ ਖੇਤ ਬੈਠਾਂਗੇ, ਚਾਹ ਚੂ ਪੀਤੀ, ਅੱਜ ਸਵਾਦ ਲਿਆ। ਬਾਈ ਦਲਜੀਤ, ਪਿਛਲੇ ਸਾਲ ਲਾਈ ਮੂੰਗੀ ਤੁਸੀਂ?
ਪਿਛਲੇ ਸਾਲ ਮੈਂ ਟਰਾਇਲ ਦੇ ਤੌਰ ਤੇ ਇਹਨਾਂ ਦੇ ਦੋ ਏਕੜ ਮੂੰਗੀ ਲਾਈ ਸੀ, ਜਿਹੜੀ ਮਦਨ ਸੂਦਨ ਦੀ।
ਜੀ।
ਹਾਂਜੀ।
ਕਿਵੇਂ ਰਿਹਾ? ਮਤਲਬ ਇੱਕ ਜੈਨੂਅਨ ਜਿਹੜੀ ਜਾਣਕਾਰੀ ਹੈ ਵੀ।
ਜਿਹਨੂੰ ਉਹਨੂੰ ਉਹਦਾ ਝਾੜ ਨੌ ਪਲੱਸ ਰਿਹਾ।
ਜੀ।
ਹਾਂਜੀ, ਇੱਕ ਉਹਦੀ ਥੋੜਾ ਦਾਣੇ ਦੀ ਮਟਾਈ ਤੇ ਚਮਕ ਵੱਧ ਆ ਦੂਜੀਆਂ ਨਾਲੋਂ। ਰੇਟ ਦੇ ਵਿੱਚ ਦੋ ਸੌ ਰੁਪਈਆ ਕੁਆਂਟਲ ਮਹਿੰਗੀ ਵਿਕੀ ਉਹ।
ਅੱਛਾ, ਮਤਲਬ ਝਾੜ ਵੀ ਵਧੀਆ ਰਿਹਾ ਤੇ ਉਹ ਉੱਥੇ ਕੁਆਲਿਟੀ ਚ ਵਧੀਆ ਰਹੀ ਹੈ। ਮਤਲਬ
ਆਪਣੇ ਕੋਲ ਸਾਢੇ ਸੱਤ ਕੁਇੰਟਲ ਤੋਂ ਲੈ ਕੇ ਸਾਢੇ ਬਾਰਾਂ, ਸਾਢੇ ਤੇਰਾਂ ਕੁਇੰਟਲ ਤੱਕ ਦੇ ਵੀ ਝਾੜ ਹੈਗੇ ਨੇ ਜ਼ਿਮੀਂਦਾਰਾਂ ਦੇ।
ਜੀ ਜੀ
ਸਭ ਤੋਂ ਅੱਛੀ ਗੱਲ ਹੈ, ਬਹੁਤ ਸ਼ਾਰਟ ਡਿਊਰੇਸ਼ਨ ਵੈਰਾਈਟੀ ਹੈ।
ਜੀ।
ਤੁਸੀਂ ਸੱਠ ਦਿਨਾਂ 'ਚ ਆਪਣੀ ਮੂੰਗੀ ਬੀਜ ਕੇ ਸੱਠ ਦਿਨ 'ਚ ਕੱਟ ਸਕਦੇ ਹੋ।
ਮਤਲਬ ਜੇ ਮੈਂ ਅੱਜ ਇੱਕ ਤਰੀਕ ਨੂੰ ਬੀਜਤੀ ਤਾਂ ਉਹ
ਹਾਂ, ਦੋ ਦੂਜੇ ਮਹੀਨੇ 'ਚ, ਦੂਜੇ ਮਹੀਨੇ ਦੇ ਲਾਸਟ 'ਚ ਤੁਸੀਂ ਕੰਬਾਈਨ ਨਾਲ ਕੱਟ ਸਕਦੇ ਹੋ,
ਮਤਲਬ ਇਹ ਉਹ ਪੂਰੀ ਤਰ੍ਹਾਂ ਨਾਲ ਤਿਆਰ ਹੋ ਜੂਗੀ। ਐਵੇਂ ਹੀ ਹੈ ਬਾਈ ਦਲਜੀਤ ਗੱਲ?
ਬਿਲਕੁਲ ਤਿਆਰ ਹੋ ਜਾਊ।
ਦੋ ਮਹੀਨਿਆਂ ਚ ਆ ਜਾਂਦੀ ਪੂਰੀ ਗਿਣ ਕੇ ਸੱਠ ਦਿਨ?
ਨਹੀਂ, ਦੋ ਤੋਂ ਤਾਂ ਵੱਧ ਲੈ।
ਜੇ ਤੁਸੀਂ
ਜੀ ਤੁਹਾਡੇ ਕੋਲ।
ਇਹ ਚੀਜ਼ ਇਹ ਹੁੰਦੀ ਹੈ ਇਹਨਾਂ 'ਚ ਫਲ ਇੱਕ ਲੈਣਾ ਜਾਂ ਦੋ ਲੈਣੇ।
ਹਾਂ, ਜੋ ਤੁਸੀਂ ਆਪਣੇ ਉੱਪਰ ਡਿਪੈਂਡ ਕਰਦਾ, ਆਪਾਂ ਨੂੰ ਜ਼ਿਆਦਾ ਝਾੜ ਚਾਹੀਦਾ।
ਜੀ।
ਜ਼ਿਆਦਾ ਝਾੜ ਚਾਹੀਦਾ, ਜੇ ਦੋ ਫਲ ਲੈਣੇ ਆ ਤਾਂ ਪੰਦਰਾਂ ਵੀਹ ਦਿਨ ਵੱਧ ਲਊਗੀ, ਸੱਠ ਦਿਨ ਨਹੀਂ ਆਉਂਦੀ ਗੀ।
ਹਾਂ, ਪੰਦਰਾਂ ਦਿਨ ਪਾ ਦਿਓ ਵੀ ਜੇ ਆਪ
ਹਾਂ ਬਈ, ਜੇ ਦੂਜਾ ਕੋਰ ਚੱਕ ਗਈ ਆ ਉਹ।
ਕੋਰ ਹਾਂ,
ਹਾਂ
ਹਾਂ, ਜੋ ਚੱਕੂਗੀ,
ਜਿਹੜਾ ਉਹ ਮੂੰਗੀ ਜਾਂ ਕਣਕ ਵਾਲੀ ਆ ਉਹ 'ਚ ਤਾਂ ਦੂਜਾ ਕੋਰ ਨਹੀਂ ਚੱਕਿਆ ਜਾਂਦਾ ਕਿਉਂਕਿ ਬਾਰਿਸ਼ ਆ ਜਾਂਦੀਆਂ।
ਜੀ, ਹਾਂ
ਹਾਂ ਉਹਦੇ 'ਚ ਫਿਰ ਹਾਂ ਆਲੂ ਵਾਲੇ ਚੱਕ ਜਾਊਗਾ, ਆਪਣੇ ਕੋਲ ਟਾਈਮ ਆਊਗਾ।
ਆਲੂ ਵਾਲੀ 'ਚ ਚੱਕਿਆ ਜਾਂਦਾ ਵਾ, ਉਹਦਾ ਝਾੜ ਵੱਧ ਜਾਂਦਾ।
ਜੇ ਆਲੂ ਵਾਲੀ 'ਚ ਆਪਾਂ ਜੇ ਆਪਾਂ ਜੇ ਜੇ ਆਪਾਂ ਮੰਨ ਲਓ ਆਪਾਂ ਨੂੰ ਤਾਂ ਮੂੰਗੀ ਠੀਕ ਠੀਕ ਚਾਹੀਦੀ ਹੈ, ਆਪਾਂ ਪੈਂਹਠਵੇਂ ਦਿਨ 'ਚ ਕੰਬਾਈਨ ਚਲਾ ਕੇ ਕੱਟ ਸਕਦੇ ਹਾਂ।
ਜੀ। ਇੱਕ ਇੱਕ ਮੈਨੂੰ ਜੇਮ ਸਾਹਿਬ ਇੱਕ ਗੱਲ ਹੋਰ ਦੱਸੋ, ਜਿਵੇਂ ਪਹਿਲਾ ਕੋਰ ਆ ਉਹ ਪੱਕ ਗਿਆ, ਫਲ ਪੱਕ ਗਿਆ, ਉਹ ਦੂਸਰਾ ਚੱਕ ਲਿਆ, ਫਿਰ ਉਹ ਪਹਿਲਾ ਝੜੂ ਤਾਂ ਨਹੀਂ?
ਹਾਂ, ਹੂੰ ਨਹੀਂ, ਬਿਲਕੁਲ ਨਹੀਂ ਝੜੂਗਾ ਤੇ ਡਿਊਰੇਸ਼ਨ ਬਹੁਤ ਘੱਟ ਹੈ ਉਹਦੀ, ਲਗਾਤਾਰ ਫਲ ਆਉਂਦਾ ਰਹੂਗਾ ਉਹਦੇ 'ਚ, ਮਤਲਬ ਗੈਪ ਘੱਟ ਹੈਗਾ।
ਜੀ।
ਜੇ ਆਪਾਂ ਦੂਜਾ ਕੋਰ ਵੀ ਲਵਾਂਗੇ ਨਾ ਜੀ, ਉਹ ਫਲੀ ਝੜੂਗੀ ਨਹੀਂ ਆਪਣੀ, ਤਿੜਕੂਗੀ ਨਹੀਂ, ਤਿੜਕ ਨਹੀਂ ਪਊਗੀ। ਤੁਸੀਂ ਸਿੱਧੂ ਸਾਹਿਬ ਨਾਲ ਪੁੱਛ ਸਕਦੇ।
ਹਾਂ ਵੀ ਕਈ ਵਾਰ ਪ੍ਰੋਬਲਮ ਇਹ ਆ ਜਾਂਦੀ ਆ,
ਨਹੀਂ ਨਹੀਂ, ਉਹ ਕੋਰ ਇਹਦਾ ਜਲਦੀ ਆਉਂਦਾ ਮਗਰਲਾ,
ਹਾਂ, ਬਹੁਤ ਛੇਤੀ ਆਊਗਾ।
ਇਹ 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 ਜਲਦੀ ਆ ਜਾਂਦਾ।
ਹਾਂ
ਕਈ ਵਾਰ ਇਹ ਪ੍ਰੋਬਲਮ ਆਉਂਦੀ ਆ ਕਿ ਆਪਾਂ ਪਹਿਲਾਂ ਪਕਾਉਣ ਮਤਲਬ ਦੂਜਾ ਲੈਣ ਦੇ ਚੱਕਰ 'ਚ ਪਹਿਲਾਂ ਝੜਨ ਲੱਗ ਜਾਂਦਾ।
ਜੇ ਉਹ ਛੇ ਸੌ
ਜਿਵੇਂ ਸਰ ਇਹਦੇ 'ਚ ਜੇ ਪਹਿਲੇ ਕੋਰ 'ਚ ਦੂਜੇ ਕੋਰ 'ਚ ਜ਼ਿਮੀਂਦਾਰ ਨੂੰ ਨਾਰਮਲ ਜ਼ਿਮੀਂਦਾਰ ਨੂੰ ਪਤਾ ਵੀ ਨਹੀਂ ਲੱਗਣਾ ਵੀ ਇਹ ਲਗਾਤਾਰ ਹੀ ਫਲ ਸਮਝੂਗਾ, ਇਹ ਲਗਾਤਾਰ ਫਲ ਆਉਂਦਾ ਰਹਿੰਦਾ ਇਹਦਾ।
ਜੀ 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 ਜੀ। ਜਿਵੇਂ ਸਰੋਂ ਸਰੋਂ ਲਗਾਤਾਰ ਕੱਢਦੀ ਆਉਂਦੀ ਆ ਸਿਰੇ ਤੱਕ।
ਹਾਂ ਹਾਂ, ਤਿੜਕ ਨਹੀਂ, ਤਿੜਕੂਗੀ ਨਹੀਂ ਫਲੀ ਇੱਕ ਵੀ।
ਜੀ
ਜਿਹੜਾ ਇੱਕ ਸਭ ਤੋਂ ਜਿਹੜਾ ਮੂੰਗੀ ਦੇ ਬੀਜ ਵਾਸਤੇ ਸਭ ਤੋਂ ਨੁਕਸਾਨਦਾਇਕ ਚੀਜ਼ ਹੈ, ਉਹ ਹੈਗੀ ਹੈ ਯੈਲੋ ਮੋਜੈਕ, ਪੀਲਾ ਪੱਤਾ ਹੋ ਜਾਂਦਾ।
ਜੀ।
ਇਹਦੇ 'ਚ ਤੁਹਾਨੂੰ ਪੂਰੇ ਭਾਵੇਂ ਇੱਕ ਕਿੱਲਾ ਲਾ ਕੇ, ਭਾਵੇਂ ਦਸ ਕਿੱਲੇ ਲਾ ਕੇ, ਇੱਕ ਵੀ ਪੱਤਾ ਆਪਾਂ ਨੂੰ ਪੀਲਾ ਨਜ਼ਰ ਨਹੀਂ ਆਊਗਾ।
ਆ ਜਿਹਦਾ ਆਪਾਂ ਮਤਲਬ ਕਿਸਾਨਾਂ ਚ ਅੱਡੋ ਅੱਡ ਗੱਲਾਂ ਜੀ, ਇਹਨੂੰ ਫਲੈਟ ਵੱਜ ਗਈ ਜੀ, ਇਹਨੂੰ ਚਮਕ ਵੱਜ ਗਈ, ਅਸਲ ਦੇ ਵਿੱਚ।
ਹਾਂ ਹਾਂ, ਫਲੈਟ, ਹਾਂ, ਉਹ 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 ਯੈਲੋ ਮੋਜੈਕ ਕਹਿੰਦੇ ਉਹਨੂੰ,
ਉਹ ਪਤਾ ਕਿਵੇਂ ਆ,
ਜੀ
ਬਿਮਾਰੀ ਹੈਗੀ ਆ।
ਪਿਛਲੇ ਤੋਂ ਪਿਛਲੇ ਸਾਲ ਜੂੰ ਆਈ ਸੀ, ਜੂਨ ਲਾਲ ਜੀ ਜੂੰ ਵੀ ਆਈ ਸੀ, ਫਲੈਟ ਵੀ ਆਈ ਸੀ।
ਜੀ। ਉਹ ਜਿਹੜੀ ਥੱਲੜੇ ਪਾਸੇ ਲਾਲ ਜੀ। ਹਾਂਜੀ
ਉਸ ਸਾਲ ਮੂੰਗੀ ਨੇ ਝਾੜ ਨਹੀਂ ਦਿੱਤੇ। ਉਹ ਕੋਈ ਵੀ ਕੁਆਲਿਟੀ ਸੀਗੀ, ਉਹ ਜਦੋਂ ਜੂੰ ਪੈ ਗਈ।
ਜੀ। ਹਾਂ
ਪਿਛਲੇ ਸਾਲ ਵੈਸੇ ਜੂੰ ਆਈ ਨਹੀਂ।
ਹਾਂ। ਵੈਸੇ ਨਾ ਜੂੰ ਦੇ ਮੇਰਾ ਤਜਰਬਾ ਕਿ ਉਹ ਜੂੰ ਪੈ ਜਾਂਦੀ ਆ ਥੱਲੇ, ਭਿੰਡੀ ਨੂੰ ਵੀ ਪੈਂਦੀ ਆ,
ਹੂੰ,
ਪੱਤੇ ਦੇ ਥੱਲੇ ਪੈ ਜਾਂਦੇ।
ਆਪਣਾ ਮਿਰਚ ਨੂੰ ਵੀ ਪੈਂਦੀ ਆ, ਤੇ ਉਹ ਹੁੰਦੀ ਆ ਪੁੱਤ ਦੀ ਥੱਲੜੇ ਪਾਸੇ
ਹਾਂ,
ਥੱਲੜੇ ਪਾਸੇ ਹੁੰਦੀ।
ਪੱਤੇ ਦੇ ਪੁੱਛ।
ਹੂੰ,
ਪੱਤੇ ਦੇ ਥੱਲੇ।
ਤੇ ਦਵਾਈ ਤਾਂ ਉਹਦੀ ਸ਼ਾਇਦ ਉਹ ਸ਼ਾਇਦ ਐਂਕਰੀ ਸਾਈਟ ਕੋਈ ਉਹਦਾ ਵੱਖਰਾ ਸਾਲਟ ਆ ਉਹਦਾ, ਹਨਾ?
ਨਹੀਂ, ਕਈ ਦਵਾਈਆਂ ਆਉਂਦੀਆਂ ਜੀ, ਕਈ ਦਵਾਈਆਂ ਆਉਂਦੀਆਂ।
ਨਹੀਂ ਹੁਣ ਤਾਂ ਕਾਫੀ ਆ ਗਈਆਂ।
ਹਾਂ, ਹੁਣ ਤਾਂ ਬਹੁਤ।
ਪਹਿਲੇ ਸੀਜ਼ਨ ਲੋਕਾਂ ਨੂੰ ਪਤਾ ਹੀ ਨਹੀਂ ਲੱਗਾ ਜਿਹੜਾ ਦੋ ਸਾਲ ਪਹਿਲਾਂ ਆਈ ਸੀ।
ਹਾਂ,
ਹਾਂ। ਤੇ ਉਹ
ਪਹਿਲੇ ਸਾਲ ਤਾਂ ਪਤਾ ਹੀ ਨਹੀਂ ਲੱਗਾ ਉਹਦਾ ਵੀ ਉਹ ਹੈ ਕੀ ਚੀਜ਼ ਆ।
ਉਹ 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 ਪੀਲਾ ਪੱਤਾ ਆਊਗਾ ਨਹੀਂ?
ਨਹੀਂ ਆਊਗਾ ਜੀ, ਬਿਲਕੁਲ ਗਰੰਟੀ ਨਾਲ। ਆਪਾਂ ਜਿੰਨੇ ਵੀ ਜ਼ਿਮੀਂਦਾਰਾਂ ਨੂੰ ਮਿਲੇ ਆ, ਕਿਸੇ ਵੀ ਜ਼ਿਮੀਂਦਾਰ ਦੇ, ਦਿਲਜੀਤ ਜੀ ਆਪਣੇ ਕੋਲ ਹੈ, ਦਵਿੰਦਰ ਜੀ ਜਿਹਨਾਂ ਦੇ ਲੱਗੀ ਸੀ, ਜਿਹਨਾਂ ਦੇ ਦੋਸਤ ਹੈ, ਉਹਨਾਂ ਦਾ ਝਾੜ ਤੋਂ ਇਹਨਾਂ ਤੋਂ ਵੀ ਵੱਧ ਹੈ, ਸਿੱਧੂ ਸਾਹਿਬ ਵੀ ਦੱਸੇ ਜਾਂਦੇ ਆ।
ਹੂੰ ਜੀ
ਤੇ ਹੋਰ ਵੀ ਆਪਣੇ ਜਿਵੇਂ ਲੋਹਾਰਾ ਲੱਗੀ ਸੀਗੀ ਔਰ ਦੋਦਰ ਪਿੰਡ 'ਚ ਲੱਗੀ ਸੀਗੀ, ਇੱਥੇ ਕਈ ਪਿੰਡਾਂ 'ਚ ਆਪਣੇ ਆਸੇ-ਪਾਸੇ ਲੱਗੀ ਹੈ।
ਜੀ ਜੀ
ਬਾਕੀ ਪੰਜਾਬ ਦੇ ਵੱਖ-ਵੱਖ ਏਰੀਏ 'ਚ, ਮਾਨਸਾ, ਅਬੋਹਰ ਏਰੀਏ 'ਚ ਅਸੀਂ ਲਵਾਈ ਹੈ ਅਤੇ ਸਰਦੂਲਗੜ੍ਹ ਲੱਗੀ ਸੀਗੀ।
ਜੀ ਜੀ
ਕਿਸੇ ਕਿੱਥੇ ਵੀ ਜ਼ਿਮੀਂਦਾਰ ਦੀ ਕੋਈ ਇਹ ਦਿੱਕਤ ਨਹੀਂ ਆਈ ਜਿਹੜਾ ਇਹ ਕਹਿੰਦੇ ਵੀ ਮੇਰੇ ਖੇਤ 'ਚ ਯੈਲੋ ਮੋਜੇਕ ਆਇਆ ਅਤੇ ਝਾੜ ਘੱਟ ਆਇਆ।
ਜੀ
ਪਿਛਲੇ ਸਾਲ ਅਸੀਂ ਬਹੁਤ ਹੀ ਜ਼ਿਮੀਂਦਾਰਾਂ ਨੂੰ ਕੋਸ਼ਿਸ਼, ਪਹਿਲਾ ਹੀ ਸਾਲ ਸੀਗਾ ਪਿਛਲੇ ਸਾਲ ਅਸੀਂ ਇੰਟਰੋਡਿਊਸ ਕੀਤੀ ਸੀਗੀ ਅਤੇ ਬਹੁਤ ਵਧੀਆ ਝਾੜ ਰਿਹਾ।
ਜੀ। ਇੱਕ ਇੱਕ ਗੱਲ ਹੋਰ ਦੱਸੋ ਮੈਨੂੰ, ਕੰਪਨੀ ਦਾ ਨੈਟਵਰਕ ਕਿੰਨਾ ਕਾ? ਕਿਸਾਨਾਂ ਨੇ ਬੀਜ ਲਈ, ਉਸ ਤੋਂ ਬਾਅਦ ਉਹ ਕਵੇ ਯਾਰ ਸਾਡੇ ਗੇੜਾ ਮਾਰੋ, ਤੁਸੀਂ ਗੇੜਾ ਮਾਰੋਗੇ?
ਬਿਲਕੁਲ ਜੀ ਬਿਲਕੁਲ। ਹੁਣ ਇੱਥੇ ਆਪਣਾ ਪੂਰਾ ਕੰਮ ਕਰ ਰਿਹਾ ਆਪਾਂ, ਜਿਸ ਜਗਰਾਉਂ ਸਾਡਾ ਡਿਸਟ੍ਰੀਬਿਊਟਰ ਹੈਗੇ ਨੇ ਅਤੇ ਬਦਨੀ ਕਲਾ 'ਚ ਆਪਣੇ ਡਿਸਟ੍ਰੀਬਿਊਟਰ ਹੈਗੇ ਨੇ, ਅਜੀਤਵਾਲ 'ਚ ਹੈਗੇ ਨੇ, ਬਾਕੀ ਲੁਧਿਆਣੇ ਡੀਲਰ ਹੈਗੇ ਆਪਣੇ, ਮੋਗਾ 'ਚ ਡੀਲਰ ਹੈਗੇ ਨੇ, ਪੂਰਾ ਸਟਾਫ ਪੂਰਾ ਹੈਗਾ ਇੱਥੇ।
ਜੀ ਜੀ ਜੀ।
ਤਿੰਨ ਚਾਰ ਬੰਦੇ ਆਪਣੇ ਜਗਰਾਵਾਂ, ਲੁਧਿਆਣਾ ਆਸੇ ਪਾਸੇ ਆਪਣੇ ਕੰਮ ਕਰੀ ਜਾਂਦੇ।
ਇੱਕ ਇੱਕ ਗੱਲ ਮੈਨੂੰ ਹੋਰ ਦੱਸੋ, ਬੀ ਹੁਣ ਬੰਦੇ ਨੇ ਬੀ ਲੈਣਾ ਤਾਂ ਉਹ ਹੁਣ ਲੁਧਿਆਣੇ ਹੀ ਜਾ ਕੇ ਲਵੇ ਜਾਂ ਸਾਰੇ ਤੁਹਾਨੂੰ ਸਾਰੇ ਕਿਤੇ ਮਿਲ ਜੂਗਾ?
ਹਾਂ, ਨਹੀਂ ਨਹੀਂ, ਬਦਨੀ ਕਲਾ ਮਿਲ ਜੂਗਾ ਸਰ, ਦਲਜੀਤ ਜੀ ਬਦਨੀ ਕਲਾ ਤੋਂ ਲੈ ਕੇ ਆਏ ਸੀਗੇ।
ਜੀ ਜੀ
ਅਜੀਤਵਾਲ ਤੋਂ ਚਾਹੀਦੇ ਇੱਥੋਂ ਮਿਲ ਜੂਗਾ, ਜੇ ਮੋਗੇ ਚਾਹੀਏ ਮੋਗੇ ਮਿਲ ਜੂਗਾ।
ਜੀ।
ਜਗਰਾਉਂ ਆਪਣੇ ਦੁਰਗਾ ਬੀਜ ਭੰਡਾਰ ਹੈਗਾ ਅਤੇ ਆਪਣਾ ਕਿਸਾਨ ਸੀਡਸ ਹੈਗੇ ਮੰਡੀ 'ਚ ਇੱਕ ਸੌ ਸੱਤਰਾਂ ਨੰਬਰ, ਉਹਦੇ ਬਹੁਤ ਵੱਡਾ ਕੰਮ ਹੈ ਮੂੰਗ ਦਾ ਅਤੇ ਪਰਚੇਜ ਵੀ ਕਰਦੇ ਨੇ ਉਹ 'ਚ ਕਾਫੀ ਜ਼ਿਮੀਂਦਾਰ ਜਾਂਦੇ।
ਇੱਕ ਯਾਰ ਆਮ ਕਿਸਾਨ ਕਹਿੰਦੇ ਯਾਰ ਵੀ ਉਹ ਕੰਪਨੀ ਵਾਲਿਆਂ ਦਾ ਯਾਰ ਫੋਨ ਨੰਬਰ ਚਾਹੀਦਾ ਸਾਨੂੰ, ਫੋਨ ਕਰਕੇ ਅਗਲਾ ਕਹਿੰਦਾ ਯਾਰ ਉਹ ਦਿਓ, ਉਹ ਉਹ ਵਿੱਚ ਦੇ ਦਈਏ, ਕੋਈ ਹੈਗਾ ਟੋਲ free number?
ਹਾਂ ਹਾਂ, phone phone Number ਹੈਗਾ ਆਪਣਾ, ਟੋਲ ਫ੍ਰੀ ਨੰਬਰ ਹੈ।
ਜੀ
ਤੁਸੀਂ ਜ਼ਿਮੀਂਦਾਰ ਭਰਾ ਸਾਨੂੰ ਇੱਥੇ ਆਪਾਂ ਮਿਲੇ ਵੀ ਜਾਂਦੇ ਆ, ਨਾਲੇ ਟੋਲ ਫ੍ਰੀ ਨੰਬਰ ਦਿੱਤਾ ਹੋਇਆ ਅਤੇ ਤੁਸੀਂ ਨੰਬਰ ਸ਼ੇਅਰ ਕਰ ਦਿਓ ਅਤੇ ਉੱਥੇ ਫਾਰਮਰ ਆਪਣਾ ਕੰਟੈਕਟ ਕਰ ਲਿਓ, ਅੱਗੇ ਇਕਲੇ ਅਗਲੇ ਦਿਨ ਹੀ ਅਸੀਂ ਜ਼ਿਮੀਂਦਾਰ ਨਾਲ ਕੰਟੈਕਟ ਕਰਾਂਗੇ।
ਜੀ ਜੀ। ਇੱਕ ਇੱਕ ਮੈਨੂੰ ਹੋਰ ਗੱਲ ਦੱਸੋ, ਕਿਹੋ ਜਿਹੀ ਜ਼ਮੀਨ 'ਚ ਜ਼ਿਆਦਾ ਵਧੀਆ ਨਿਕਲਦੀ ਹੈ ਮੂੰਗੀ? ਰੇਤਲੇ 'ਚ, ਗਸਰੇ ਬਾਣ ਦੇ ਵਿੱਚ, ਕਾਲੀ ਮਿੱਟੀ 'ਚ, ਪੀਲੀ 'ਚ, ਲਾਲ 'ਚ, ਕਿਹੋ ਜਿਹੀ 'ਚ ਜ਼ਿਆਦਾ ਨਿਕਲਦੀ ਹੈ?
ਦੇਖੋ ਜੀ, ਜਿਹੜੀ ਮੂੰਗੀ ਦਾ ਬੀਜ ਹੈ ਇਹ ਹਰ ਤਰ੍ਹਾਂ ਦੀ ਜ਼ਮੀਨ 'ਚ ਲਾ ਸਕਦੇ ਆਪਾਂ।
ਜੀ
ਰੇਤਲੇ ਜ਼ਮੀਨ 'ਚ ਤਾਂ ਇਹ ਖੁਸ਼ ਹੋ ਕੇ ਹੋਊਗੀ, ਜਿਹੜੀ ਹਲਕੀ ਬਾਨ ਹੈ, ਜੋ ਰੇਤਲਾ ਜ਼ਮੀਨ ਹੈ ਉਹਦੇ 'ਚ ਤਾਂ ਖੁਸ਼ ਹੋ ਕੇ ਹੋਊਗੀ।
ਜੀ ਜੀ ਜੀ।
ਭਾਰੀ ਜ਼ਮੀਨ 'ਚ ਵੀ ਲਾ ਲਾਂਗੇ ਆਪਾਂ, ਕਾਲੀ ਮਿੱਟੀ ਵਾਲੇ 'ਚ ਲਾ ਲਾਂਗੇ, ਸਾਰੇ ਜ਼ਮੀਨਾਂ 'ਚ ਕਾਮਯਾਬ ਹੈ।
ਪਾਣੀ
ਪਾਣੀ ਇਹਨੂੰ ਇੱਕ ਤੋਂ ਦੋ ਪਾਣੀ ਚਾਹੀਦੇ ਹੈ, ਜ਼ਿਆਦਾ ਪਾਣੀ ਇਹਨੂੰ ਚਾਹੀਦੇ ਨਹੀਂ।
ਜੀ।
ਇਹਨੂੰ ਖਾਦ ਪਾਣੀ ਜਿੰਨਾ ਘੱਟ ਲਾਵਾਂਗੇ ਆਪਾਂ ਉਨਾ ਹੀ ਵਧੀਆ ਰਹਿੰਦਾ। ਜ਼ਿਆਦਾ ਖਾਦ ਦੀ ਖਾਦਾਂ ਦੀ ਜ਼ਿਆਦਾ ਪਾਣੀ ਦੀ ਜ਼ਰੂਰਤ ਨਹੀਂ ਹੈਗੀ।
ਆਲੂਆਂ ਵਾਲੇ 'ਚ ਤਾਂ ਖਾਦ ਦੀ ਲੋੜ ਨਹੀਂ ਬਾਈ।
ਨਾ ਨਾ ਜ਼ਮੀਨ
ਹਾਂ, ਇਹਨੂੰ ਪਾਣੀ ਖਾਦ ਜ਼ਿਆਦਾ ਘੱਟ ਚਾਹੀਦੇ ਆ।
ਯੂਰੀਆ ਕਿੰਨਾ ਕੁ ਪਾਉਣਾ?
ਯੂਰੀਆ ਤਾਂ ਜੇ ਇੱਕ ਵਾਰ ਪਾਓ ਠੀਕ ਹੈ, ਜ਼ਰੂਰਤ ਨਹੀਂ ਹੈ।
ਨਹੀਂ ਨਹੀਂ, ਯੂਰੀਆ ਨਹੀਂ ਪਾਉਣਾ,
ਆਲੂਆਂ ਵਾਲੇ ਤਾਂ ਬਿਲਕੁਲ ਵੀ ਆਲੂ ਆਲੂ ਵਾਲੇ ਖੇਤ 'ਚ ਜੇ ਬੰਦਾ ਲਾਉਂਦਾ ਹੈ ਉਹਨੂੰ ਤਾਂ ਬਿਲਕੁਲ ਫ੍ਰੀ ਦੀ ਮੂੰਗੀ ਮਿਲਣੀ ਹੈ,
ਕੁਛ ਨਹੀਂ ਪਾਉਣ ਦੀ ਲੋੜ।
ਜੀ ਜੀ
ਬਿਲਕੁਲ ਫ੍ਰੀ ਦੀ। ਹਾਂ, ਇਹਦੇ 'ਚ ਕੋਈ ਖਰਚਾ ਨਹੀਂ। ਕਣਕਾਂ ਵਾਲੇ 'ਚ ਤੁਹਾਨੂੰ ਪਾਣੀ ਲਾ ਪੈ ਸਕਦਾ ਹੈ, ਸੋ ਸਪਰੇਅ ਕਰਨਾ ਪੜ ਸਕਦਾ, ਖਾਦ ਪਾਣੀ ਪਾ ਸਕਦੀ ਹੈ। ਤੇ ਇਹਦੇ 'ਚ ਤਾਂ ਕਿਉਂਕਿ ਖਾਦ ਆਲੂ ਵਾਲੇ ਏਰੀਏ 'ਚ ਪਹਿਲਾਂ ਹੀ ਜ਼ਿਮੀਂਦਾਰਾਂ ਨੇ ਜ਼ਿਆਦਾ ਪਾਈ ਹੁੰਦੀ ਹੈ।
ਜੀ।
ਹਾਂ
ਹਾਂ, ਮਤਲਬ
ਆਲੂ ਵਾਲੇ ਤਾਂ ਕੋਰ ਤੇ ਸੁੰਡੀ ਪੈਂਦੀ ਇਹਨੂੰ ਜੇ ਗਰਮੀ ਵੱਧ।
ਹਾਂ, ਕੁਛ ਕੁਛ ਪ੍ਰੋਬਲਮ ਤਾਂ ਇਹੋ ਜਿਹੀਆਂ ਜਿਹੜੀਆਂ ਬੇਸਿਕ ਹੈਗੀਆਂ, ਜਿਹੜੀਆਂ ਮੈਨੂੰ ਪਤਾ ਸੀਗਾ ਜਾਂ ਕਿਸਾਨ ਦੱਸ ਦੇਣਗੇ, ਤਾਂ ਕੁਛ ਪ੍ਰੋਬਲਮ ਇਹੋ ਜਿਹੀਆਂ ਹੁੰਦੀਆਂ ਕਿ ਹਰ ਕਿਸਾਨ ਦੀ ਵੱਖਰੀ ਹੁੰਦੀ ਆ, ਤਾਂ ਉਸ ਦੇ ਨੰਬਰ ਤੁਹਾਡਾ ਹੈਗਾ ਤਾਂ ਸੰਪਰਕ ਕਰ ਲਿਓ।
ਹਾਂ, ਉਹ ਸਾਡੇ ਨੰਬਰ ਹੈਗਾ, ਉਹ 'ਤੇ ਫੋਨ ਕਰ ਲਿਓ, ਅਗਲੇ ਦਿਨ ਆਪਾਂ ਖੇਤ 'ਤੇ ਸਰਵਿਸ ਦੇਵਾਂਗੇ। ਆਪਣੇ ਸਟਾਫ ਹੈਗਾ ਇੱਥੇ, ਜਗਰਾਉਂ ਵੀ ਹੈਗਾ, ਬਦਨੀ ਕਲਾ ਵੀ ਹੈਗਾ ਤੇ ਮੋਗੇ ਹੈਗੇ, ਤੇ ਆਪਾਂ ਅਗਲੇ ਦਿਨ ਹੀ ਜ਼ਿਮੀਂਦਾਰ ਫੋਨ ਕਰਦਾ, ਆਪਾਂ ਦੇਖ ਕੇ ਜਾਵਾਂਗੇ।
ਜੀ ਜੀ ਜੀ
ਕਣਕ ਵੀ ਆਪਣੀ ਲੱਗੀ ਸੀਗੀ, ਆਪਾਂ ਪੋਸਟ ਕੇ ਕੋਸ਼ਿਸ਼ ਕੀਆ, ਹਰ ਜ਼ਿਮੀਂਦਾਰ ਨੂੰ ਕੋਸ਼ਿਸ਼ ਕਰਨੀ ਪਹੁੰਚਣ ਦੀ, ਖੇਤ 'ਚ ਦੇਖ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ।
ਜੀ।
ਜੀ
ਕਿਸਾਨ ਅਸਲ ਦੇ ਵਿੱਚ ਜਿੰਨੇ ਵੀ ਭੈਣ ਭਾਈ ਸੁਣ ਰਹੇ ਆ, ਮੈਂ ਇੱਕ ਗੱਲ ਦੱਸ ਦਿਆਂ ਕਿ ਅਸਲ ਦੇ ਵਿੱਚ ਜਿਹੜਾ ਫਸਲ ਆ ਯਾਰ, ਉਹ ਕਿਸਾਨ ਦਾ ਬਹੁਤ ਵੱਡਾ ਹਿੱਸਾ ਹੈ। ਮੈਂ ਹਮੇਸ਼ਾ ਹਰ ਫਸਲ ਦੀ ਜਿਹੜਾ ਬੀਜ ਦੀ ਐਡ ਕਰਨ ਤੋਂ ਬਹੁਤ ਡਰਦਾ। ਮੈਂ ਤੁਹਾਨੂੰ ਵੀ ਜਵਾਬ ਦਿੱਤਾ ਸੀਗਾ, ਮੈਂ ਮੈਂ ਕਿਹਾ ਯਾਰ ਮੈਂ ਤਾਂ ਉਨਾ ਚਿਰ ਐਡ ਨਹੀਂ ਕਰੂੰਗਾ ਯਾਰ ਵੀ ਜੇ ਕਿਸਾਨ ਨੇ ਬੀਜ ਲਈ ਉਹਨੂੰ ਘਾਟਾ ਪੈ ਗਿਆ ਯਾਰ ਹਨਾ, ਵੀ ਮੈਂ ਤਾਂ ਪੈਸੇ ਲੈ ਕੇ ਪਾਸੇ ਹੋ ਜਾਊਂਗਾ ਹਨਾ ਬਾਈ, ਤਾਂ ਉਹ ਸਵਾਦ ਨਹੀਂ ਆਊਗਾ।
ਸਹੀ ਹੈ, ਸਹੀ, ਬਿਲਕੁਲ। ਨਹੀਂ ਨਹੀਂ ਨਹੀਂ, ਹੂੰ ਬਿਲਕੁਲ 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 ਬਿਲਕੁਲ
ਜਿੰਨਾ ਚਿਰ ਮੈਨੂੰ ਕਿਸਾਨਾਂ ਦਾ ਫੀਡਬੈਕ ਨਹੀਂ ਆਉਂਦਾ, ਜਿੰਨਾ ਚਿਰ ਬਾਈ ਦਲਜੀਤ ਵਰਗਾ ਕੋਈ ਜਿਹੜੇ ਬੰਦੇ ਦਾ ਕੋਈ ਮਾਣ ਸਤਿਕਾਰ ਆ, ਰੁਤਬਾ ਹੈ, ਉਹੋ ਜਿਹਾ ਬੰਦਾ ਨਹੀਂ ਦੱਸਦਾ ਤਾਂ ਸਵਾਦ ਨਹੀਂ ਆਉਂਦਾ। ਹੁਣ ਬਾਈ ਹੁਣਾਂ ਨੇ ਕਿਹਾ ਤਾਂ ਆਨੰਦ ਆ ਗਿਆ ਵੀ ਠੀਕ ਆ ਯਾਰ, ਆਪਾਂ ਕਿਸੇ ਕਿਸਾਨ ਨੂੰ ਹੋਰ ਰਿਕਮੈਂਡ ਕਰ ਸਕਦੇ ਆ, ਜਿਹਨੇ ਬੀਜ ਬੀਜਣਾ ਉਹਨੇ ਤਾਂ ਕੋਈ ਨਾ ਕੋਈ ਬੀਜਣਾ ਹੀ ਆ।
ਬੀਜਣਾ ਹੀ ਹੈ।
ਤਾਂ ਇਸ ਵਾਰ ਤੁਸੀਂ ਮਧੂਸੂਦਨ ਦਾ ਬੀਜ ਆ ਜਿਹੜਾ ਉਹ ਬੀਜ ਸਕਦੇ ਆ ਮੂੰਗੀ ਦਾ। ਬਾਈ ਹੋਣੀ ਖੜਨਗੇ, ਜੇ ਨਹੀਂ ਖੜਨਗੇ ਤਾਂ ਫਿਰ ਆਪਾਂ ਖੜੇ ਆ, ਕੋਈ ਗੱਲ ਨਹੀਂ, ਅਸੀਂ ਖੜੇ ਆ ਇਹਨਾਂ ਨੂੰ ਲੈ ਕੇ ਖੜਨ ਵਾਸਤੇ ਅਸੀਂ ਖੜੇ ਆ ਸੱਜਣੋ।
<laughs> ਸਹੀ ਹੈ।
ਮਤਲਬ ਪਰ ਹਾਂ, ਮੈਂ ਬਾਈ ਹੋਣਾ ਨਾਲ ਕੋਈ ਆਏ ਨਹੀਂ ਗੱਲ, ਮੇਰੀ ਇੱਕ ਮਹੀਨੇ ਤੋਂ ਗੱਲ ਚੱਲਦੀ ਸੀ ਜਦੋਂ ਮੈਨੂੰ ਆਪਣੇ ਨੇ ਉਹਨੇ ਬੱਧਨੀ ਵਾਲਾ ਪੁਨੀਤ ਨੇ ਫੋਨ
ਪੁਨੀਤ,
ਨੀਤ ਨਹੀਂ ਗਏ
ਕੀਤਾ, ਤਾਂ ਉਹ ਬੱਧਨੀ ਵਾਲਾ ਪੁਨੀਤ ਆਪਣਾ ਭਾਈ ਆ।
ਹੂੰ
ਪੁਨੀਤ ਜੋ ਕਹਿ ਦੇਵੇ ਉਹ ਮੈਨੂੰ ਐ ਹੁੰਦਾ ਕਿ ਉਹਦੇ ਪੱਥਰ ਤੇ ਲਕੀਰ ਮਾਰਤੀ, ਇਹ ਕਦੇ ਮਿਟ ਨਹੀਂ ਸਕਦੀ।
ਬਿਲਕੁਲ, ਜੀ ਜੀ ਜੀ।
ਤਾਂ ਜਦੋਂ ਮੈਨੂੰ ਪੁਨੀਤ ਨੇ ਫੋਨ ਕੀਤਾ, ਮੈਨੂੰ ਕਹਿੰਦਾ sukhjinder ਚੱਕਰ ਹੀ ਕੋਈ ਨਹੀਂ ਯਾਰ, ਮੈਨੂੰ ਜ਼ਿੰਦਗੀ ਲੰਘ ਗਈ ਮੇਰੇ ਬੀ ਵੇਚਦੇ ਦੀ, ਤੇ ਇਹ ਬੰਦੇ ਘੈਂਟ ਆ।
ਉਹਨਾਂ ਨੇ ਵੇਚੀ ਸੀਗੀ ਬਹੁਤ, ਹਾਂ ਉਹਦੇ ਵਧੀਆ ਜ਼ਮੀਨ ਉਹਨਾਂ ਤੋਂ ਹੀ ਲੈ ਕੇ ਆਏ ਸੀਗੇ।
ਹਾਂ, ਤਾਂ ਮੈਂ ਫਿਰ ਮੈਂ ਕਿਹਾ ਵੀ ਜਦੋਂ ਪੁਨੀਤ ਨੇ ਕਹਿਤਾ ਤਾਂ ਫਿਰ ਕੰਮ ਓਕੇ ਆ।
ਤਾਂ ਸਿੱਧੂ ਸਾਹਿਬ ਵੀ ਅੱਸੀ ਨੱਬੇ ਕਿੱਲਿਆਂ ਦੀ ਖੇਤੀ ਕਰਦੇ ਨੇ ਸਰ, ਕੋਈ ਛੋਟੇ ਜ਼ਿਮੀਂਦਾਰ ਨਹੀਂ ਹੈਗੇ।
ਹਾਂ, ਫਿਰ ਐਕਟੀ ਐਕਟੀ ਆਪਾਂ ਲਾਵਾਂਗੇ ਵੱਧ। ਹਾਂ, ਜਿੰਨਾ ਲਾਉਂਗੇ ਇਸ ਵਾਰੀ ਮੂੰਗੀ ਇਹਨਾਂ ਦੀ ਲਾ ਰਹੇ ਆ, ਤਾਂ ਫਿਰ ਵੱਡੀ ਗੱਲ ਹੈ।
ਇਹਨਾਂ ਨਹੀਂ ਲਾਉਣਾ।
ਲਓ ਵੀ ਸੱਜਣੋ, ਜੇ ਤੁਸੀਂ ਵੀ ਬੀਜ ਖਰੀਦਣਾ ਤਾਂ ਤੁਹਾਨੂੰ ਨੰਬਰ ਵੀ ਸਕਰੀਨ ਤੇ ਦਿਸ ਰਿਹਾ, ਤੇ ਤੁਸੀਂ ਇਹ ਫੋਨ ਤੇ ਲਾ ਕੇ ਤੁਹਾਡੀਆਂ ਕੁਝ ਪ੍ਰੋਬਲਮਾਂ ਮੂੰਗੀ ਦੇ ਪ੍ਰਤੀ, ਤੁਹਾਡੇ ਕੁਝ ਸਵਾਲ ਆ, ਤੁਸੀਂ ਉਹ ਸਵਾਲਾਂ ਦਾ ਹੱਲ ਵੀ ਲੈ ਸਕਦੇ ਆ। ਤੁਸੀਂ ਬੀਜ ਲੈਣਾ ਤਾਂ ਤੁਹਾਡੇ ਨੇੜੇ ਦਾ ਕਿਹੜਾ ਸਟੋਰ ਆ, ਤੁਸੀਂ ਉਹ ਵੀ ਪੁੱਛ ਸਕਦੇ ਆ।
ਬਿਲਕੁਲ।
ਤਾਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਮਸ਼ਵਰਾ ਕਰਨਾ, ਚਾਹੇ ਤੁਸੀਂ ਕੋਈ ਮੰਗ ਕਰਨੀ ਆ, ਚਾਹੇ ਤੁਹਾਡੇ ਨੇੜੇ ਤੇੜੇ ਕੋਈ ਡੀਲਰ ਹੈ ਨਹੀਂ ਜਾਂ ਡੀਲਰਸ਼ਿਪ ਲੈਣੀ ਜਾਂ ਕੁਛ ਵੀ, ਤੁਸੀਂ ਕੁਛ ਵੀ ਕੋਈ ਵੀ ਮੂੰਗੀ ਦੇ ਬੀਜ ਨਾਲ ਸੰਬੰਧਿਤ ਕੋਈ ਵੀ ਮਸ਼ਵਰਾ ਕਰਨਾ ਚਾਹੁੰਦੇ ਆ ਤਾਂ ਤੁਹਾਨੂੰ ਟੋਲ ਫ੍ਰੀ ਨੰਬਰ ਦਿਸ ਰਿਹਾ। ਇੱਕ ਗੱਲ ਹੋਰ ਆ ਕਿ ਜਦੋਂ ਹੀ ਕੋਈ ਮਾਰਕੀਟ ਦੇ ਵਿੱਚ ਚੰਗੀ ਚੀਜ਼ ਆਉਂਦੀ ਹੈ ਤਾਂ ਉਹਦੀ ਡੁਪਲੀਕੇਸੀ ਬਹੁਤ ਵੱਡੇ ਲੈਵਲ ਤੇ ਆ ਜਾਂਦੀ ਹੈ। ਤਾਂ ਤੁਸੀਂ ਇਹਦੇ ਲਈ ਸਪੈਸ਼ਲ ਜਿਹੜਾ ਤੁਹਾਨੂੰ ਇੱਕ ਸਾਈਡ ਤੇ ਦਿਸ ਰਿਹਾ ਨਾ ਪੈਕਟ ਦਿਸ ਰਿਹਾ, ਤਾਂ ਤੁਸੀਂ ਉਹ ਪੈਕਟ ਨਾਲ ਪੈਕਟ ਜ਼ਰੂਰ ਮਿਲਾ ਲੈਣਾ।
ਬਿਲਕੁਲ।
ਠੀਕ ਹੈ ਕਿ ਨਹੀਂ? ਕਿਉਂਕਿ ਡੁਪਲੀਕੇਸੀ ਬਹੁਤ ਵਾਰ ਆ ਜਾਂਦੀ ਹੈ, ਫਿਰ ਕਿਸਾਨ ਲਾਂਭਾ ਦਿੰਦੇ ਆ, ਫਿਰ ਉਹ ਦੁੱਖ ਵੀ ਬਹੁਤ ਹੁੰਦਾ।
ਬਿਲਕੁਲ ਜੀ।
ਤਾਂ ਤੁਸੀਂ ਇਹਨੂੰ ਵੈਰੀਫਾਈ ਜ਼ਰੂਰ ਕਰ ਲੈਣਾ ਵੀ ਜਦੋਂ ਤੁਸੀਂ ਮਧੂਸੂਦਨ ਦਾ ਲੈ ਰਹੇ ਆ ਤਾਂ ਮਧੂਸੂਦਨ ਦਾ ਹੀ ਹੋਵੇ।
ਬਿਲਕੁਲ।
ਠੀਕ ਹੈ ਕਿ ਨਹੀਂ? ਤਾਂ ਜੇ ਮਧੂਸੂਦਨ ਦਾ ਹੋਊਗਾ ਤਾਂ ਫਿਰ ਇਹ ਦੇਣਦਾਰ ਖੜੇ ਆ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਕਿ ਨਹੀਂ? ਤੇ ਦੁਆ ਕਰਦੇ ਹਾਂ ਤੁਹਾਡਾ ਅਗਲਾ ਸੀਜ਼ਨ ਚੰਗਾ ਹੋਵੇ, ਪ੍ਰਮਾਤਮਾ ਹਰੇਕ ਦੀ ਖੇਤੀ ਦੇ ਵਿੱਚ ਬਰਕਤ ਪਾਵੇ। ਦੁਆਵਾਂ ਸਾਡੀਆਂ ਬਹੁਤ ਬਹੁਤ। ਤੇ ਮੂੰਗੀ ਬੀਜਣ ਵਾਸਤੇ ਤੁਸੀਂ ਮਧੂਸੂਦਨ ਨੂੰ ਅਗਲੀ ਵਾਰ ਯਾਦ ਕਰ ਸਕਦੇ ਹੋ। ਜਿਉਂਦੇ ਰਹੋ।